ਬਹੁਤ ਅੱਛਾ ਹੁੰਗਾਰਾ ਹੈ। ਪਹਿਲਾਂ ਖਰੜ ਦੇ ਵਿੱਚ ਤੇ ਹੁਣ ਕੁਰਾਲੀ 'ਚ ਬਹੁਤ ਸਾਰੇ ਸਾਥੀਆਂ ਨੇ ਆ ਕੇ ਇਸ ਚੋਣ ਮੁਹਿੰਮ ਨੂੰ ਵੱਡਾ ਹੁੰਗਾਰਾ ਦਿੱਤਾ ਹੈ, ਮੈਨੂੰ ਆਸ਼ੀਰਵਾਦ ਦਿੱਤਾ ਹੈ। ਮੇਰੀ ਇੱਕੋ ਹੀ ਸੋਚ ਹੈ, ਇਹ ਇਲਾਕਾ ਤਰੱਕੀ ਕਰੇ, ਇਸ ਇਲਾਕੇ ਨਾਲ ਜੁੜੇ ਹੋਏ ਜੋ ਮਸਲੇ ਹੈ ਉਹਨਾਂ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਚੰਗੇ ਤਰੀਕੇ ਨਾਲ ਚੱਕ ਸਕੀਏ ਔਰ ਜਿਹੜੇ ਮਸਲੇ ਆ ਉਹਨਾਂ ਦਾ ਵੱਖ-ਵੱਖ ਕੇਂਦਰ ਸਰਕਾਰ ਦੇ ਅਦਾਰਿਆਂ ਤੋਂ ਉਹਨਾਂ ਦਾ ਪੈਸਾ ਮਨਜ਼ੂਰ ਕਰਾ ਕੇ ਇਸ ਇਲਾਕੇ ਵਾਸਤੇ ਲੈ ਕੇ ਆ ਸਕੀਏ ਔਰ ਇਹ ਇਲਾਕਾ ਤਰੱਕੀ ਕਰੇ, ਇਹ ਇਲਾਕੇ ਦੇ ਲੋਕ ਮਜ਼ਬੂਤ ਹੋਣ, ਨੌਜਵਾਨ ਬੱਚਿਆਂ ਦਾ ਚੰਗਾ ਭਵਿੱਖ ਹੋਵੇ ਔਰ ਸਾਰੇ ਮਿਲ ਕੇ ਇਸ ਦੇਸ਼ ਨੂੰ ਅੱਗੇ ਵਧਾ ਸਕਣ।
ਨੀਚੇ ਕਰੀ ਮਾੜਾ ਜਿਹਾ, ਉੱਪਰ ਨੀਚੇ ਕਰੀ। ਔਕੜਾਂ ਕੀ ਕੀ ਆ ਰਹੀਆਂ ਸਰ ਲੋਕਾਂ ਨੂੰ ਜ਼ਿਆਦਾ ਤੁਸੀਂ ਮਿਲ ਰਹੇ ਹੋ?
ਨਹੀਂ, ਉਹ ਤਾਂ ਆਉਣ ਵਾਲੇ, ਦੇਖੋ, ਇਹ ਹਰ ਇਲਾਕੇ ਦੀ ਅੱਡ ਮੁਸ਼ਕਿਲ ਹੁੰਦੀ ਹੈ। ਮੋਹਾਲੀ ਦਾ ਅੱਡ ਤਕਲੀਫ ਹੈ, ਖਰੜ ਦੀ ਅੱਡ ਤਕਲੀਫ ਹੈ, ਨਵਾਂ ਸ਼ਹਿਰ ਦੀ ਅੱਡ ਹੋਊਗੀ, ਬਲਾਚੌਰ ਦੀ ਅੱਡ ਹੈ। ਇਹਦੀ ਤਜਵੀਜ਼ ਬਣਾ ਰਹੇ ਹਾਂ। ਜੋ ਗੱਲੇ ਮੁੱਦੇ ਮੇਰੇ ਸਾਹਮਣੇ ਆ ਰਹੇ ਮੈਂ ਉਹਨਾਂ ਨੂੰ ਇਵੈਲੂਏਟ ਕਰ ਰਿਹਾ। ਜਿਹੜੇ ਜਿਹੜੇ ਮੁੱਦੇ ਭਾਰਤ ਸਰਕਾਰ ਦੇ ਨਾਲ ਜੁੜੇ ਹੋਣਗੇ, ਜੋ ਪਾਰਲੀਮੈਂਟ ਦੇ ਨਾਲ ਜੁੜੇ ਹੋਣਗੇ, ਉਹਨਾਂ ਨੂੰ ਉਹਨਾਂ ਦੇ ਪੱਧਰ ਦੇ ਉੱਪਰ ਚੱਕਣ ਦਾ ਮੈਂ ਇੱਕ ਆਪਣੀ ਚੋਣ ਤੋਂ ਪਹਿਲਾਂ ਤੁਹਾਡੇ ਕੋਲ ਸਾਹਮਣੇ ਰੱਖਾਂਗਾ ਤਾਂ ਕਿ ਉਹਨਾਂ ਦੇ ਉੱਪਰ ਅਸੀਂ ਮਿਲ ਕੇ ਕੰਮ ਕਰੀਏ।
ਸਰ, ਇਕਜੁੱਟਤਾ ਦੀ ਗੱਲ ਕਰੀ ਹੈ, 22 ਦੇ ਕਰੀਬ ਕੌਂਸਲਰ ਹੈ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਹੈ, ਉਹ ਕਾਂਗਰਸ ਛੱਡ ਚੁੱਕੇ ਹੈ, ਕਿੰਨਾ ਕੁ ਨੁਕਸਾਨ ਹੋਵੇਗਾ ਉਹਦਾ?
ਮੈਨੂੰ ਨਹੀਂ ਲੱਗਦਾ ਕੋਈ ਇਹ ਤੁਹਾਡੇ ਕੋਲ ਸ਼ਾਇਦ 22 ਕਾਉਂਸਲਰ ਵਾਲੀ ਗੱਲ ਤਾਂ ਨਹੀਂ ਹੈ। ਪਰਸੋਂ 11 ਕਾਉਂਸਲਰ ਜਿਹੜੇ ਪਹਿਲਾਂ ਬਾਕੀ ਵੱਡੇ ਧੜੇ ਦੇ ਨਾਲ ਨਾਰਾਜ਼ ਸੀਗੇ, ਉਹ 11 ਕਾਉਂਸਲਰ ਸਾਹਿਬਾਨ ਮੇਰੇ ਨਾਲ ਸਾਰੀ ਕਾਉਂਸਲਰਾਂ ਦੀ ਮੀਟਿੰਗ ਦੇ ਵਿੱਚ ਗਏ ਔਰ ਉਹ ਸਾਰੇ ਲੋਕਾਂ ਨੇ ਇਕੱਠੇ ਸਾਂਝੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਵਾਸਤੇ ਕੰਮ ਕਰਨ ਦਾ ਫੈਸਲਾ ਕੀਤਾ।
ਸਿੰਗਲਾ ਸਾਹਿਬ, ਨਸ਼ੇ ਨੂੰ ਲੈ ਕੇ ਕੀ ਕਰ ਰਹੇ ਹੋ ਤੁਸੀਂ? ਨਸ਼ਾ ਬਹੁਤ ਹੈ।
ਦੇਖੋ, ਮੈਂ ਹਮੇਸ਼ਾ ਇਹ ਗੱਲ ਕਹਿਣਾ ਹੈ ਕਿ ਇਹ ਕਹਿ ਦੇਣਾ ਕਿ ਨਸ਼ਾ ਇੱਕ ਦਿਨ 'ਚ ਖਤਮ ਹੋ ਜਾਊਗਾ, ਇਸ ਤਰ੍ਹਾਂ ਨਹੀਂ। ਨਸ਼ੇ ਨੂੰ ਖਤਮ ਕਰਨ ਵਾਸਤੇ ਸਾਨੂੰ ਖੇਡਾਂ ਦੇ ਅਦਾਰਿਆਂ ਦਾ ਪ੍ਰਬੰਧ ਕਰਨਾ ਪੈਣਾ, ਸਾਨੂੰ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਬਾਹਰਲੇ ਉਦਯੋਗਪਤੀਆਂ ਦਾ ਪੈਸਾ ਸੂਬੇ 'ਚ ਲਿਆ ਕੇ ਰੋਜ਼ਗਾਰ ਦੇ ਪ੍ਰਬੰਧ ਕਰਨਾ ਪੈਣਾ ਤੇ ਤਾਂ ਅਸੀਂ ਇਹਦਾ ਮਸਲਾ ਹੱਲ ਕਰ ਸਕਦੇ ਹਾਂ।
ਕੁਰਾਲੀ ਦੇ ਬਾੜਾਂ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਕਈ ਜਗ੍ਹਾ ਤੇ ਪੁਲਿਸ ਕੁਝ ਨਹੀਂ ਕਰ ਰਹੀ।
ਜੋ ਤੁਸੀਂ ਮੇਰੇ ਧਿਆਨ 'ਚ ਲਿਆਂਦੀ ਹੈ ਇਸ ਗੱਲ ਨੂੰ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪੈਰਵਾਈ ਕਰਾਂਗਾ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਵਾਲੀ ਗੱਲ ਜਿਹੜੀ ਉਰੇ ਹੋ ਰਹੀ ਹੈ, ਜੋ ਤੁਸੀਂ ਕਹਿ ਰਹੇ ਹੋ, ਜੇ ਉਸ ਦੇ ਉੱਪਰ ਕਿਸ ਤਰ੍ਹਾਂ ਪੈਰਵਾਈ ਕਰਨੀ ਹੈ, ਉਹਦੇ ਉੱਪਰ ਪਹਿਲ ਦੇ ਆਧਾਰ ਤੇ ਆਪਾਂ ਨਿਗਾਹ ਲਾਵਾਂਗੇ।
ਰਵਨੀਤ ਬਿੱਟੂ ਜੀ ਜਿੱਤੇ ਆ, ਉਸ ਤੋਂ ਬਾਅਦ ਤਿਵਾੜੀ ਸਾਹਿਬ ਜਿੱਤੇ ਆ, ਉਹ ਮੁੜ ਕੇ ਹਲਕੇ ਦੇ ਵਿੱਚ ਇਲੈਕਸ਼ਨ ਨਹੀਂ ਲੜ ਰਹੇ। ਅਜਿਹਾ ਤਾਂ ਨਹੀਂ ਹੋਵੇਗਾ ਕੱਲ੍ਹ ਨੂੰ ਤੁਸੀਂ ਇਲੈਕਸ਼ਨ ਜਿੱਤਦੇ, ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਜਗ੍ਹਾ ਤੋਂ ਜਾ ਕੇ ਇਲੈਕਸ਼ਨ ਲੜੋ ਜੀ?
ਦੇਖੋ, ਗੱਲ ਇਹ ਹੈ ਕਿ ਹਰ ਬੰਦੇ ਦੀ ਆਪਣਾ ਪਿਛੋਕੜ ਹੁੰਦਾ ਹੈ। ਮੈਂ ਪਹਿਲਾਂ ਕਿਹਾ ਕਿ ਮੇਰੀ ਜੋ ਸੋਚ ਹੈ ਆਪਣੇ ਇਲਾਕੇ ਦੀ ਡਿਵੈਲਪਮੈਂਟ ਦੀ ਜਾਂ ਮੇਰੀ ਜੋ ਸੋਚ ਹੈ ਆਪਣੇ ਇਲਾਕੇ ਦੀ ਲੋਕਾਂ ਦੀ ਸੇਵਾ ਕਰਨ ਦੀ ਜਾਂ ਮੇਰੀ ਜੋ ਸਾਡੀ ਪਾਰਟੀ ਦੀ ਜੋ ਵਫਾਦਾਰੀ ਹੈ ਕਾਂਗਰਸ ਪਾਰਟੀ ਦੇ ਪ੍ਰਤੀ ਜਾਂ ਜੋ ਸਾਡੀ ਸੇਵਾ ਕਾਂਗਰਸ ਪਾਰਟੀ ਵਾਸਤੇ ਰਹੀ ਹੈ, ਉਹ ਗੱਲ ਆਪਣੇ ਆਪ ਦਰਸਾਉਂਦੀ ਹੈ ਕਿ ਅਸੀਂ ਆਪਣੇ ਇਲਾਕੇ ਦੀ ਲੋਕਾਂ ਦੀ ਸੇਵਾ ਕਰਨ ਵਾਸਤੇ ਹਮੇਸ਼ਾ ਮਜ਼ਬੂਤੀ ਨਾਲ ਕੰਮ ਕਰਾਂਗੇ।